What is deep state? ਮੈਂ ਦੱਸਦਾ। The word is mafia, ਠੀਕ ਹੈ? MAFIA ਵਰਡ ਨੂੰ ਇਹ ਸਮਝਦੇ ਨੇ ਕਿ ਚਾਰ ਬਦਮਾਸ਼ ਰਲੇ ਨੇ ਤੇ ਗੁੰਡਾਗਰਦੀ ਕਰ ਰਹੇ ਨੇ ਤੇ MAFIA ਕੰਮ ਕਰ ਰਿਹਾ ਜੀ। ਨਹੀਂ, MAFIA ਉਹ ਆ ਜਿੱਥੇ ਮੇਰੇ ਵਰਗੇ ਮੰਨ ਲਓ ਚਾਰ ਪਾਵਰਫੁਲ ਹੋਣ ਤੇ ਉਹਨੂੰ ਸਰਕਾਰ ਦੀ ਪ੍ਰੋਟੈਕਸ਼ਨ ਹੋਏ।
ਹੂੰ
ਦ ਵਰਡ is ਮਾਫਸ, ਕਿ ਜਦੋਂ ਸਰਕਾਰ ਕੁਝ ਤਾਕਤਵਰਾਂ ਨੂੰ ਪ੍ਰੋਟੈਕਟ ਕਰਦੀ, ਠੀਕ ਹੈ, ਜਿਵੇਂ ਸਾਡੇ ਰੌਲਾ ਪੈਂਦਾ ਹੈ ਕੁਝ ਇੰਡਸਟਰੀਲਿਸਟ ਨੂੰ ਪ੍ਰੋਟੈਕਟ ਕਰ ਰਹੀ ਹੈ, ਉਹਨੂੰ MAFIA ਕਹਿੰਦੇ, ਠੀਕ ਹੈ? ਜਦੋਂ ਫਿਰ ਸਰਕਾਰ ਦਾ ਤੇ ਇਹਨਾਂ ਪਾਵਰਫੁਲ ਦਾ ਨੈਟਵਰਕ ਬਣਦਾ ਹੈ, ਉਹਨੂੰ ਫਿਰ NEXUS ਕਹਿੰਦੇ ਨੇ,
ਹੂੰ
ਠੀਕ ਹੈ? NEXUS ਦੇ ਪੋਜ਼ਿਟਿਵ ਮੀਨਿੰਗ ਵੀ ਤੇ ਨੈਗੇਟਿਵ ਵੀ ਨੇ, ਲੇਕਿਨ ਇਸ NEXUS ਦੇ ਵਰਡ ਦੇ ਵਿੱਚ ਨੈਗੇਟਿਵ ਮੀਨਿੰਗ ਹੈ। ਨੰਬਰ ਤਿੰਨ, ਹੁਣ ਆ ਗਈ ਗੱਲ DEEP STATE ਦੀ। ਪੋਲੀਟੀਕਲ ਸਿਸਟਮ ਜਿਹੜਾ ਆ ਉਹ ਚੇਂਜ ਹੁੰਦਾ ਰਿਹਾ, ਕਦੀ ਇੱਕ ਪਾਰਟੀ ਦਾ ਡੈਮੋਕ੍ਰੇਸੀ ਦੇ ਵਿੱਚ ਕਦੀ ਇੱਕ ਰੂਲ ਆ ਗਿਆ, ਕਦੀ ਦੂਜਾ ਰੂਲ ਆ ਗਿਆ, ਇੱਕ ਪਾਰਟੀ ਦਾ ਰੂਲ ਆ ਗਿਆ, ਕਦੀ ਦੂਜੀ ਦਾ ਆ ਗਿਆ। ਲੇਕਿਨ ਬਿਊਰੋਕਰੈਟਿਕ ਸੈਟਅਪ ਜਿਹੜਾ ਸਾਡਾ ਆ, ਜਿਹਨੂੰ ਅਸੀਂ ਸਟੀਲ ਆਫ the system ਕਹਿੰਦੇ ਆ, ਉਹ ਸਿਸਟਮ ਉਂਝ ਹੀ ਰਹਿੰਦਾ। ਮੇਰੇ ਕੋਲ ਚਾਰ ਸਾਲ ਦੀ ਪ੍ਰੈਜ਼ੀਡੈਂਟ ਬਣਦਾ ਅਮਰੀਕਾ ਦਾ, ਇੱਥੇ ਪੰਜ ਸਾਲ ਦੀ ਟੈਨਿਓਰ ਹੈ ਸੀਐਮ ਦੀ, ਦਸ ਕੱਢ ਜਾਊਗਾ, ਉਸ ਤੋਂ ਬਾਅਦ ਨਿਕਲ ਜਾਂਦਾ, ਨਹੀਂ ਤੇ ਪੰਜ ਤੋਂ ਬਾਅਦ ਹੀ ਚੇਂਜ ਹੋ ਜਾਂਦਾ। ਪੰਜਾਬ ਕਈ ਸਟੇਟ 'ਚ ਖੂਬੀ ਰਹੀ ਆ, ਆ ਇਹਨੂੰ ਬਣਾਤਾ, ਇਹਨੂੰ ਬਣਾਤਾ, ਇਹਨੂੰ ਬਣਾਤਾ। ਲੇਕਿਨ ਜਿਹੜਾ ਬਿਊਰੋਕਰੇਟ ਹੈ, ਜਿਹੜੀ ਸਿਸਟਮ ਦੇ ਵਿੱਚ ਪਰਮਾਨੈਂਟ ਰਹਿੰਦੇ ਨੇ, ਟ੍ਰੇਨਡ ਨੇ, ਉਹ ਵੱਖ-ਵੱਖ ਪੋਲੀਟੀਸ਼ੀਅਨਸ ਨਾਲ ਕੰਮ ਕਰਦੇ ਨੇ, ਪੋਲੀਟੀਕਲ ਲੀਡਰਸ਼ਿਪ ਨਾਲ ਕੰਮ ਕਰਦੇ ਨੇ, ਉਹ ਫਿਰ ਉਸ NEXUS ਦਾ ਤੇ ਉਸ ਪਾਵਰਫੁਲ ਦੇ ਨਾਲ ਇੰਟਰੈਕਟ ਕਰਦੇ ਨੇ।
ਹੂੰ
ਉਹਨਾਂ ਦੀ ਇੰਟਰੈਕਸ਼ਨ ਜਿਹੜੀ ਉਹ ਪਰਮਾਨੈਂਟ ਹੋ ਜਾਂਦੀ ਹੈ। Those are the underhand permanent connections. ਜਿਹੜਾ ਨਵਾਂ ਪੋਲੀਟੀਸ਼ੀਅਨਸ ਵੀ ਆਇਆ, ਉਹਨੇ ਉਸ ਬਿਊਰੋਕਰੈਟਿਕ ਸੈਟਅਪ ਦੇ ਵਿੱਚੋਂ ਉਹਦਾ ਕਨੈਕਟ ਬਣਾਉਣਾ, ਠੀਕ ਹੈ? ਇਹ ਜਦੋਂ ਅੰਡਰ ਦੀ ਟੇਬਲ ਕਨੈਕਸ਼ਨਸ ਬਣ ਜਾਂਦੇ ਨੇ, ਜਿਹੜੀ ਬਿਊਰੋਕ੍ਰੇਸੀ ਫਿਰ ਇਸ ਸਿਸਟਮ ਦੇ ਵਿੱਚ ਇੰਡਲਜ ਕਰਨਾ ਸ਼ੁਰੂ ਕਰ ਦਿੰਦੀ ਹੈ, ਉਹਨੂੰ ਫਿਰ DEEP STATE ਕਹਿੰਦੇ ਨੇ। ਸੋ MAFIA, NEXUS ਤੇ deep state. The most dangerous part of democracy is deep state.
ਦੇਸ਼ ਨੂੰ DEEP STATE ਚਲਾਉਂਦੀ ਹੈ।
ਦੇਸ਼ ਨੂੰ ਜੇ ਡੈਮੋਕ੍ਰੈਟਿਕ ਸਿਸਟਮ ਤੇ ਰਿਪਬਲਿਕ ਨੂੰ ਚਲਾਉਣ ਦੇ ਵਿੱਚ ਇੰਸਟੀਟਿਊਸ਼ਨਲ ਕਮਜ਼ੋਰੀਆਂ ਆ ਜਾਂਦੀਆਂ ਨੇ, ਤੇ ਫਿਰ DEEP STATE ਇੰਨੀ ਪਾਵਰਫੁਲ ਹੋ ਜਾਂਦੀ ਹੈ ਕਿ ਉਹ ਸਾਰਾ ਕੁਝ ਕੰਟਰੋਲ ਕਰਦੀ। ਟਰੰਪ ਨੇ ਆਪਣੀ ਇਲੈਕਸ਼ਨ ਤੋਂ ਪਹਿਲਾਂ ਬੜਾ ਸ਼ੋਰ ਮਚਾਇਆ ਸੀ ਕਿ ਮੈਂ I will fight deep state, ਕਿਉਂਕਿ DEEP STATE ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੀ ਪਬਲਿਕ ਨਾਲ ਇੰਟਰੈਕਟ ਕਰਦੀ ਹੈ, ਜਿਹਦੀ ਪਬਲਿਕ ਦਾ ਡਿਲੀਵਰੀ ਮੈਕੈਨਿਜ਼ਮ ਹੈ, ਜਿਹਨੂੰ ਅਸੀਂ ਬਿਊਰੋਕ੍ਰੇਸੀ ਕਹਿੰਦੇ ਆ, ਜਦੋਂ DEEP STATE ਨਹੀਂ ਬਣਦੀ।
You have been part of it.
I have been, why not?
ਤੁਸੀਂ DEEP STATE ਦੇ ਪਾਰਟ ਰਹੇ।
ਮੈਂ ਡੀਪ ਜਦੋਂ ਮੈਂ ਬਿਊਰੋਕ੍ਰੇਸੀ ਦਾ ਹਿੱਸਾ ਸੀ ਤੇ ਮੈਂ DEEP STATE 'ਚ ਕੰਮ ਕੀਤਾ। ਮੈਂ ਤੇ ਉਹਨਾਂ ਦੇ ਨਾਲ ਸਵਿਮਿੰਗ ਕਰਕੇ ਦੇਖੀ ਹੈ ਕਿ ਸਾਰਾ ਕੁਝ ਕਿਵੇਂ ਹੁੰਦਾ ਹੈ। ਮੈਂ ਤੇ ਸੀਐਮ ਦੀ ਕਾਰ ਦੇ ਵਿੱਚ ਨਾਲ ਬੈਠ ਕੇ ਦੇਖਿਆ ਐਜ਼ ਅ ਸੀਪੀਟੀ ਅਫਸਰ।
ਤਾਂ ਭਾਰਤੀ DEEP STATE ਪੰਜਾਬ ਬਾਰੇ ਕੀ ਥਾਟ ਰੱਖਦੀ ਹੈ? ਬੜਾ ਪ੍ਰੀਸਾਈਜ਼ ਜਿਹਾ ਮੇਰਾ ਸਵਾਲ ਹੈ।
ਤਾਂ ਪਹਿਲੀ ਗੱਲ ਮੈਂ ਤੁਹਾਨੂੰ ਸਾਰਾ ਨਿਚੋੜ ਕੱਢ ਕੇ ਜੋ ਮੈਂ ਸਟੱਡੀ ਕੀਤਾ, ਉਸ ਗੱਲ ਤੇ ਇਹ ਪਾਇਨਾ ਕਿ ਜੇ ਕੱਲ ਮੈਂ ਪੂਰੀ ਕੰਟਰੀ ਦੀ ਗੱਲ ਨਹੀਂ ਕਰਦਾ, ਕਿਉਂਕਿ ਨਾਰਥ ਇੰਡੀਆ ਦੀ ਗੱਲ ਕਰ ਸਕਦਾ, ਲੇਕਿਨ ਮੈਂ ਇਕੱਲੇ ਸਟੇਟ ਦੀ ਗੱਲ ਕਰਦਾ ਕਿ ਇਸ NEXUS MAFIA ਤੇ DEEP STATE ਕਰਕੇ ਮੇਰੀ ਫੇਅਰ ਕੈਲਕੂਲੇਸ਼ਨ ਵਾਲਾ ਆਡਿਟ ਵਾਲਾ ਕਰੇ ਕੋਈ ਤੇ ਸੀਏ ਕਰੇ ਤੇ ਹੋ ਸਕਦਾ ਵੱਧ ਦੱਸੇ, ਮੇਰੀ ਕੈਲਕੂਲੇਸ਼ਨ ਕਰਕੇ ਇਸ MAFIA DEEP STATE ਕਰਕੇ NEXUS ਕਰਕੇ ਅੱਸੀ ਹਜ਼ਾਰ ਕਰੋੜ ਰੁਪਇਆ ਇੱਕ ਸਾਲ ਦਾ ਪੰਜਾਬ ਸਰਕਾਰ, ਪੰਜਾਬ ਦੀ ਪਬਲਿਕ ਨੂੰ, ਪੰਜਾਬ ਪੰਜਾਬ ਦੀ ਸਰਕਾਰ ਨੂੰ ਰੈਵਨਿਊ ਚ ਲਾਸ ਹੋ ਰਿਹਾ।
ਜੀ ਜੀ
ਇਸੇ ਕਰਕੇ ਸਾਡਾ ਬਜਟ ਪਿਛਲੇ ਦਸ ਸਾਲਾਂ ਦੇ ਵਿੱਚ ਸੱਤਰ ਪਚੱਤਰ ਹਜ਼ਾਰ ਕਰੋੜ ਤੋਂ ਲੈ ਕੇ ਇੱਕ ਲੱਖ ਕਰੋੜ ਦੇ ਆਲੇ ਦੁਆਲੇ ਘੁੰਮਦਾ ਜਾ ਰਿਹਾ, ਲੇਕਿਨ ਸਾਡਾ ਕੈਪੀਟਲ ਐਕਸਪੈਂਡੀਚਰ ਦਸ ਹਜ਼ਾਰ ਤੋਂ ਥੱਲੇ ਥੱਲੇ ਰਹਿ ਰਿਹਾ। ਸਭ ਤੋਂ ਵੱਡਾ ਰਿਜ਼ਲਟ ਹੈ ਜਿਹੜਾ ਮੈਂ ਤੁਹਾਨੂੰ ਐਮ ਆਰ ਆਈ ਦਿਖਾ ਰਿਹਾ ਪੰਜਾਬ ਦਾ ਤੇ ਸੀਟੀ ਸਕੈਨ ਦਿਖਾ ਰਿਹਾ ਕਿ ਇਹ ਕਲੀਅਰਲੀ ਇੰਡੀਕੇਟ ਕਰਦੀ ਹੈ ਕਿ ਚਾਲੀ ਪੰਜਾਹ ਬੰਦੇ ਨੇ ਜਿਹੜੇ ਮਾਈਨਿੰਗ ਦਾ NEXUS ਚਲਾ ਰਹੇ ਨੇ। ਇਸੇ ਤਰੀਕੇ ਨਾਲ ਵੱਖ-ਵੱਖ ਅਰਬਨ ਡਿਵੈਲਪਮੈਂਟ ਦਾ, ਲੋਕਲ ਬਾਡੀਜ਼ ਦਾ, ਸਰਕਾਰੀ ਜ਼ਮੀਨਾਂ ਤੇ ਕਬਜ਼ਿਆਂ ਦਾ, ਪੋਸਟਿੰਗ ਟਰਾਂਸਫਰ ਦਾ, ਪ੍ਰੋਕਿਉਰਮੈਂਟ ਦਾ, ਇਹਨਾਂ ਸਾਰਿਆਂ ਦਾ ਜਿਹੜਾ NEXUS ਚਲਾ ਰਹੇ ਨੇ, ਜਿਹੜਾ ਉਹਦੇ ਚੋਂ ਪੈਸਾ ਲੀਕ ਹੋ ਰਿਹਾ, ਜਿਹੜਾ ਰੈਵਨਿਊ ਚ ਆਉਣਾ ਚਾਹੀਦਾ, ਉਹ ਅੱਸੀ ਹਜ਼ਾਰ ਦੇ ਕਰੋੜ ਦੇ ਕਰੀਬ ਆ। ਇਸੇ ਕਰਕੇ ਇਸ DEEP STATE ਨੂੰ ਫਾਈਟ ਨਾ ਕਰਨ ਕਰਕੇ ਮੈਂ ਇੱਕ ਨੰਬਰ ਤੋਂ ਸੋਲ੍ਹਵੇਂ ਤੇ ਆ ਗਿਆ, ਤੇ ਜੇ ਇੰਜ ਹੀ ਚੱਲਦਾ ਰਿਹਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ, having fair knowledge about it, ਕਿ ਅਗਲੇ ਦਸ ਸਾਲ ਦੇ ਵਿੱਚ ਵਿੱਚ ਅਸੀਂ ਵੀਹਵੇਂ ਨੰਬਰ ਤੇ ਚਲੇ ਜਾਵਾਂਗੇ।
DEEP STATE ਫਾਈਟ ਵੀ ਕੀਤੀ ਜਾ ਸਕਦੀ ਹੈ?
DEEP STATE ਨੂੰ ਫਾਈਟ ਕਰਨ ਵਾਸਤੇ ਪੋਲੀਟੀਕਲ will ਚਾਹੀਦੀ ਹੈ। ਪੰਜਾਬ ਨੇ ਇੱਕ ਉਦਾਹਰਨ ਦਿੱਤੀ ਸੀ, ਠੀਕ ਹੈ, ਉਹ ਸਾਨੂੰ ਸਾਰਿਆਂ ਨੂੰ ਵਿਜ਼ੀਬਲ ਆ। ਉਹ ਉਦਾਹਰਨ ਤੁਹਾਡੇ ਸਾਹਮਣੇ ਰੱਖਦਾ। ਇੱਕ ਸਰ ਮੈਂ ਦੇ ਰਿਹਾ ਕਿ ਇੱਕ ਸਾਡੀ ਰਾਜਨੀਤੀ 'ਚ ਇੱਕ ਨਾ ਮੈਕਸੀਕਨ ਵੇਵ ਚੱਲ ਰਹੀ ਸੀ, ਠੀਕ ਹੈ, ਕਿ ਜੀ ਅਕਾਲੀ ਦਲ ਦੀ ਸਰਕਾਰ ਬਣ ਗਈ ਜੀ, ਅਕਾਲੀ ਦਲ ਬੀਜੇਪੀ ਦੀ ਸਰਕਾਰ ਬਣ ਗਈ ਜੀ, ਫਿਰ ਮੇਰੀ ਪਾਰਟੀ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ ਜੀ।
ਕਿਹੜੀ ਉਦਾਹਰਨ? ਹੂੰ
ਫਿਰ ਇਹਨਾਂ ਨੇ ਦੇਖਿਆ ਯਾਰ ਤੇ ਕੁਝ ਹੋ ਹੀ ਨਹੀਂ ਰਿਹਾ। ਅਸੀਂ ਆ ਕੇ ਆਪ ਵਾਲਿਆਂ ਨੇ ਲੋਕਾਂ ਨੂੰ ਬਹੁਤ DEEP STATE ਨੂੰ ਖਤਮ ਕਰਨ ਦੀਆਂ ਗੱਲਾਂ, NEXUS ਨੂੰ ਖਤਮ ਕਰਨ ਦੀ, MAFIA ਨੂੰ ਖਤਮ ਕਰਨ ਦੀ, ਟਰਾਂਸਪੋਰਟ ਦੇ MAFIA ਨੂੰ ਖਤਮ ਕਰਨ ਦੀ, ਐਕਸਾਈਜ਼ ਦੇ ਨੂੰ, ਮਾਈਨਿੰਗ ਦੇ ਨੂੰ, ਸਾਰਿਆਂ ਨੂੰ ਖਤਮ ਕਰਨ ਦਾ ਜ਼ੋਰ ਲਾਇਆ। ਉਹਨਾਂ ਨੂੰ ਲੱਗਿਆ ਯਾਰ ਇਹ ਨਵੇਂ ਬੰਦੇ ਨੇ, ਇਹ ਕਰ ਦੇਣਗੇ, ਤੇ ਅਸੀਂ ਮੈਕਸੀਕਨ ਵੇਵ ਦੇ ਤੌਰ ਤੇ ਵੋਟਾਂ ਪਾਈਆਂ ਤੇ ਬਾਨਵੇਂ ਐਮਐਲਏ ਜਿਤਾ ਤੇ, ਠੀਕ ਹੈ। ਸੋ DEEP STATE ਨੂੰ ਫਾਈਟ ਕਰਨ ਵਾਸਤੇ ਮੈਂ ਉਦੋਂ ਇਸ DEEP STATE ਦੇ ਵਿੱਚ ਬੈਠਦਾ ਹੁੰਦਾ ਸੀ ਬਤੌਰ ਪੁਲਿਸ ਅਫਸਰ, ਤੇ ਅੱਠ ਕੁ ਮਹੀਨੇ ਲੱਗਿਆ ਸੀ ਕਿ ਮਿਸ ਸਰਦਾਰ ਭਗਵੰਤ ਸਿੰਘ ਮਾਨ ਬੜੀ ਨੇਕ ਨੀਤੀ ਨਾਲ ਰਾਜਨੀਤੀ ਕਰਨਗੇ ਤੇ ਇਹਨਾਂ ਦੀ ਆਪ ਪਾਰਟੀ ਬੜੀ ਜਿਹੜੀਆਂ ਗੱਲਾਂ ਕਹੀਆਂ ਨੇ ਕਰਨਗੇ, ਤੇ ਲੱਗਣ ਵੀ ਲੱਗਿਆ ਸੀ। ਲੇਕਿਨ ਅੱਠ ਕੁ ਮਹੀਨੇ ਬਾਅਦ ਹੌਲੀ ਹੌਲੀ DEEP STATE, NEXUS, MAFIA ਕਰਦਿਆਂ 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 ਐਸੀ ਘੁੰਮਣ ਘੇਰੀ ਵੱਜੀ ਕਿ ਮੇਰੀ ਮੇਰੀ ਜਿਸਮਾਨੀ ਤਾਕਤ ਤੇ ਜ਼ਿਆਦਾ ਸੀ ਕਿਉਂਕਿ ਮੈਂ ਫਿਟਨੈਸ ਚੰਗੀ ਸੀ ਤੇ ਮੈਂ ਜਦੋਂ ਕੁਝ ਖਾਇਆ ਤੇ ਮੈਂ ਬਿਮਾਰ ਨਹੀਂ ਹੋਇਆ ਤੇ ਮੇਰੇ ਆਪਣੇ ਆਪ ਹੀ ਠੀਕ ਹੋ ਗਿਆ ਜ਼ੁਕਾਮ। ਲੇਕਿਨ ਇਹਨਾਂ ਦੇ ਵਿੱਚ ਮੈਜੋਰਿਟੀ ਐਮਐਲਏਸ ਇਹੋ ਜਿਹੇ ਨੇ ਜਿਨ੍ਹਾਂ ਨੂੰ ਐਡਮਿਨਿਸਟ੍ਰੇਟਿਵ ਸਕਿੱਲ ਨਹੀਂ ਆ, ਪਤਾ ਨਹੀਂ ਆ। ਕੈਬਨਿਟ ਦੇ ਵਿੱਚ ਵੀ ਹੋ ਸਕਦਾ ਇਹੋ ਜਿਹੇ ਮੰਤਰੀ ਹੋਣ ਜਿਨ੍ਹਾਂ ਨੂੰ ਪਹਿਲਾਂ ਨਹੀਂ ਸੀ, ਹੁਣ ਗੇਨ ਕਰ ਲਈ ਹੋਏ ਤੇ ਕਾਪੀ ਨਹੀਂ ਕਰ ਲਏ। ਜਿਵੇਂ ਸੀਐਮ ਸਾਹਿਬ ਨੇ ਆਪ ਹੀ ਕਿਹਾ ਸੀ ਕਿ ਮੈਂ ਤਿੰਨ ਸਾਲ ਦੇ ਵਿੱਚ ਸਿੱਖ ਲਿਆ ਕਿ ਹੁਣ ਸਟੇਟ ਚਲਾਉਣੀ ਆ, ਤੇ ਇਸੇ ਕਰਕੇ ਦੇਖੋ ਮੈਂ ਮਜੀਠੀਆ ਨੂੰ ਅੰਦਰ ਦੇ ਦਿੱਤਾ। ਠੀਕ ਹੈ, ਜੇ ਤੁਹਾਡਾ ਆਫ ਕੋਰਸ ਅਦਰਵਾਈਜ਼ ਕੋਈ ਮਜੀਠੀਆ ਨੂੰ ਅੰਦਰ ਨਾ ਕਰ ਸਕਦਾ, ਹੋਰ ਕੋਈ ਹੁੰਦਾ ਤੇ ਕਦੀ ਨਾ ਕਰ ਸਕਦਾ। ਇਹ ਗੱਲ 'ਚ ਮੈਂ ਦੱਸ ਦਿੰਦਾ ਕਿ ਇੰਨੀ ਤਾਕਤ ਸੀਐਮ ਆਰਡੀਨਰੀ ਨਹੀਂ ਲਗਾਉਂਦਾ, ਐਕਸਟਰਾ ਆਰਡੀਨਰੀ ਤਾਕਤ ਲਗਾ ਕੇ ਉਹਨੂੰ ਅੰਦਰ ਕਰ ਦਿੱਤਾ। ਅਗਲੀ ਗੱਲ, ਜੇ ਪੋਲੀਟੀਕਲ will ਹੋਏ ਇੱਕ ਕੈਬਨਿਟ ਦੀ, ਉਹ ਕੈਬਨਿਟ 'ਚ ਕਿੰਨੇ ਜਾਣੇ ਨੇ? ਸੋਲਾਂ ਜਾਣੇ, ਸਤਾਰਾਂ ਜਾਣੇ, ਵੀਹ ਜਾਣੇ ਤੇ ਇੱਕ ਚੀਫ ਮਿਨਿਸਟਰ ਤੇ ਪੰਜ ਉਹਦੇ ਅਫਸਰ, Chief Secretary, Principal Secretary to C M, Home Secretary, D G Punjab ਤੇ Chief Secretary Personnel, Additional Chief Secretary Personnel, ਇਹ ਪੰਜ ਅਫਸਰ। ਮੈਂ ਦਾਅਵੇ ਨਾਲ ਕਹਿ ਸਕਦਾ ਜੇ ਇਹ ਵੀਹ ਪੱਚੀ ਬੰਦੇ ਦੀ ਪੋਲੀਟੀਕਲ will stand ਕਰਦੇ, ਖਾਸ ਕਰਕੇ ਸੀਐਮ ਪੰਜਾਬ ਦੀ ਤੇ cabinet the, it will take only six months to eliminate major part of the deep state and nexus. ਔਰ ਮੈਂ ਤੁਹਾਡੇ ਨਾਲ ਲਿਖ ਕੇ ਦਿੰਦਾ ਹਾਂ on oath, I can go to the High Court and say and give an oath, ਤੁਹਾਡੇ ਆਪਾਂ ਦੋਨੇ ਭਰਾ ਬੈਠੇ ਹਾਂ, ਜੇ DEEP STATE ਦਾ NEXUS ਦਾ ਸਾਰੇ ਡਿਪਾਰਟਮੈਂਟ ਜਿਨ੍ਹਾਂ ਦਾ ਨਾਂ ਲਿਆ ਮੈਂ ਤੇ ਜਿਨ੍ਹਾਂ ਦਾ ਨਹੀਂ ਵੀ ਨਾਂ ਲੈ ਸਕਿਆ ਹੋਵਾਂਗਾ, ਤੁਸੀਂ ਆਪ ਹੀ ਲੋਕਾਂ ਤੋਂ ਪੁੱਛ ਕੇ ਦੇਖ ਲਿਓ, ਜੇ ਮਾਈਨਿੰਗ ਚ NEXUS, ਫਲਾਣੇ ਚ NEXUS, ਫਲਾਣੇ ਚ NEXUS ਖਤਮ ਹੋ ਜਾਏਗਾ, ਐਗਜ਼ੈਕਟ ਫਸਟ ਗੋ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਬਜਟ 'ਚ ਵੱਧ ਜਾਊਗਾ।
ਹੂੰ।
ਇੱਕ ਲੱਖ ਕਰੋੜ ਦੀ ਜਗ੍ਹਾ ਇੱਕ ਲੱਖ ਸੱਤਰ ਹਜ਼ਾਰ ਕਰੋੜ ਆ ਜਾਏਗਾ। ਮੇਰੀ ਇਮੀਡੀਏਟਲੀ ਇੱਕ ਸਾਲ ਦੇ ਵਿੱਚ ਵਿੱਚ ਪੋਜੀਸ਼ਨ ਜਿਹੜੀ ਹੈ ਲਿਫਟ ਹੋ ਕੇ ਸੋਲ੍ਹਵੇਂ ਨੰਬਰ ਤੋਂ ਤੀਜੇ ਚੌਥੇ ਨੰਬਰ ਤੇ ਚਲੇ ਜਾਏਗੀ। ਪਰ ਅਲਟੀਮੇਟਲੀ ਹਮਾਮ ਸਾਰੇ ਨੰਗੇ ਹੋ ਜਾਂਦੇ ਆ, ਉੱਥੇ ਇੱਕ ਹਮਾਮ ਬਣ ਜਾਂਦਾ। ਅਸੀਂ ਡੈਮੋਕ੍ਰੇਸੀ ਦਾ ਡਾਂਸ ਕਰਦੇ ਆ। ਇੱਕ ਡੱਬੇ ਚੋਂ ਮੈਂ ਜੰਮਦਾ ਆ ਐਮਐਲਏ, ਫਿਰ ਮੈਂ ਮੰਤਰੀ ਬਣਦਾ। ਜਿਨ੍ਹਾਂ ਨੇ ਜੰਮਿਆ ਹੁੰਦਾ ਉਹ ਭੰਗੜੇ ਪਾਉਂਦੇ ਨੇ, ਉਸ ਤੋਂ ਬਾਅਦ ਉਹ ਭੰਗੜੇ ਪਾਉਂਦੇ ਰਹਿ ਜਾਂਦੇ ਨੇ ਤੇ ਮੈਂ ਨਿਕਲਦਾ ਤੇ ਮੈਂ ਰਾਜਾ ਰਸਾਲੂ ਬਣ ਜਾਂਦਾ। ਮੈਂ ਕਦੀ ਰਾਜਾ ਆ, ਕਦੀ ਮੈਂ ਰਾਣੀ ਆ। ਉਹ ਵਿਚਾਰੇ ਪੰਜ ਸਾਲ ਬਾਅਦ ਛਣਕਾ ਜਾਣਾ ਛਣਕਣਾ ਵਜਾਉਂਦੇ ਰਹਿੰਦੇ ਨੇ। ਮੈਂ ਡੈਮੋਕ੍ਰੇਸੀ ਦਾ ਹੌਲੀ ਹੌਲੀ ਇਹੋ ਜਿਹਾ ਘਾਣ ਕਰ ਦਿੱਤਾ ਹੈ ਕਿ ਕੋਈ ਲੱਗਦਾ ਨਹੀਂ ਹੈ ਮੈਨੂੰ ਲੀਡਰ। ਜਿਹੜਾ ਹੁਣ ਕਰਨਾ ਇਹ ਚਾਹੀਦਾ ਪਬਲਿਕ ਨੂੰ ਕਿ ਜਿਹੜੇ ਤੁਸੀਂ ਲੀਡਰ ਚੁਣਨੇ ਨੇ ਉਹਨਾਂ ਦਾ ਦੇਖੋ ਕਿ ਜਿਹੜੀ ਪੋਲੀਟੀਕਲ ਪਾਰਟੀ 'ਚ ਹੈਗਾ, ਵੈਲ ਐਂਡ ਗੁੱਡ, ਹਰ ਇੱਕ ਪੋਲੀਟੀਕਲ ਪਾਰਟੀ 'ਚ ਚੰਗੇ ਬੰਦੇ ਹੈਗੇ ਨੇ।
ਆਇਆ ਆ ਜਿਹੜੀਆਂ ਕਮੀਆਂ ਸਟੇਟ ਦੇ ਵਿੱਚ ਨੇ, ਚਾਹੇ ਉਹ ਡਰੱਗਸ ਦੀ ਕਮੀ NEXUS ਹੈ, ਚਾਹੇ ਉਹ ਕ੍ਰਿਮੀਨਲਸ ਦਾ NEXUS ਹੈ, ਚਾਹੇ ਉਹ ਇੰਟਰਾ ਪਾਰਟੀ ਪੋਲੀਟੀਕਲ NEXUS ਹੈ ਫॉर ਮੁਫਾਦ, ਫॉर ਸੈਲਫ ਬੈਨੀਫਿਟ, ਜਾਂ ਫਿਰ ਪੋਲੀਟੀਕਲ ਲੀਡਰਸ ਆਪਣੇ ਬੈਨੀਫਿਟ ਵਾਸਤੇ ਲੜ ਰਹੇ ਨੇ, ਉਹ ਕਰਨ ਦੀ ਜ਼ਰੂਰਤ ਹੈ। ਐਂਡ ਲਾਸਟ ਜਵਾਬ ਮੈਂ ਆਪਣੀ ਕਿਤਾਬ ਦਾ ਹਿੱਸਾ ਬਣਾ ਰਿਹਾ ਸੀ, ਲੇਕਿਨ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਤੁਸੀਂ ਬਹੁਤ ਚੰਗੀ ਸਰਵਿਸ ਕਰਦੇ ਹੋ ਆਪਣੇ ਮੀਡੀਆ ਦੇ ਥਰੂ ਔਰ ਓਨੈਸਟਲੀ ਕਰ ਰਹੇ ਹੋ।
ਜੀ, Thank you sir.
ਮੈਂ ਤੁਹਾਨੂੰ ਦੇਖਦਾ ਰਹਿੰਦਾ ਰੈਗੂਲਰਲੀ।
ਜੀ।
ਇੱਕ ਗੱਲ ਕਰਨਾ ਚਾਹੁੰਦਾ, ਜਿੰਨੀ ਦੇਰ ਤੱਕ ਅਸੀਂ ਹੌਲੀ ਹੌਲੀ ਕਰਦੇ ਹਾਂ, ਜੇ ਦਸ ਫੈਮਿਲੀਜ਼ ਦੇ ਹੱਥ ਪੰਜਾਬ ਦੀ ਰਾਜਨੀਤੀ ਤੇ ਪੰਜਾਬ ਦੀ ਅਥਾਰਟੀ ਦੇ ਦਿੱਤੀ, ਅਸੀਂ ਡੈਮੋ ਰਿਪਬਲਿਕ ਨੂੰ ਤੇ ਖਤਮ ਛੱਡ ਦਿਓ, ਅਸੀਂ ਡੈਮੋਕ੍ਰੇਸੀ ਨੂੰ ਧੱਜੀਆਂ ਉਡਾ ਰਹੇ ਹਾਂ। ਇਹਦਾ ਇੱਕ ਸੋਲੂਸ਼ਨ ਹੋ ਰਿਹਾ, ਜਿਵੇਂ ਕਬੱਡੀ ਦੇ ਵਿੱਚ ਮੈਂ ਤੁਹਾਨੂੰ ਦਿੱਤਾ, ਇਹਨੂੰ ਕੱਢਣ ਲਈ ਅਸੀਂ ਅਲਾਉ ਨਹੀਂ ਕਰ ਪਾ ਰਹੇ, ਜਾਣ ਕੇ ਨਹੀਂ ਅਲਾਉ ਕਰ ਪਾ ਰਹੇ।
ਹੂੰ
ਦੱਸਦਾ, ਮੇਰੇ ਅੱਠ ਸੌ ਨੌਂ ਮਿਲੀਅਨ ਪੋਪੂਲੇਸ਼ਨ ਹੈ ਯੂਥ ਦੀ ਇੰਡੀਆ ਦੇ ਵਿੱਚ, ਆਊਟ ਆਫ ਇੱਕ ਸੌ ਚਾਲੀ ਮਿਲੀਅਨ, ਇੱਕ ਇੱਕ ਪੁਆਇੰਟ ਚਾਰ ਬਿਲੀਅਨ, ਇੱਕ ਹਜ਼ਾਰ ਚਾਰ ਸੌ ਮਿਲੀਅਨ ਦੇ ਵਿੱਚੋਂ।
ਜੀ ਜੀ।
ਲੇਕਿਨ ਕਿਸੇ ਐਮਸੀ ਕਾਰਪੋਰੇਸ਼ਨ ਦੇ ਆਫਿਸ 'ਚ ਜਾ ਕੇ ਦੇਖ ਲਓ, ਐਮਐਲਏ ਲੈਜਿਸਲੇਚਰ 'ਚ ਜਾ ਕੇ ਦੇਖ ਲਓ, ਪਾਰਲੀਮੈਂਟ 'ਚ ਜਾ ਕੇ ਦੇਖ ਲਓ, ਪੈਂਤੀ ਸਾਲ ਤੋਂ ਘੱਟ ਵਾਲੇ ਕਿੰਨਾ, ਇੱਕੀ ਤੋਂ ਪੈਂਤੀ ਦੇ ਦਰਮਿਆਨ ਵਾਲੇ ਕਿੰਨੇ ਨੇ? ਜੇ ਮੇਰੀ ਪੋਪੂਲੇਸ਼ਨ ਚਾਲੀ ਪਰਸੈਂਟ ਆ, ਪੰਤਾਲੀ ਪੰਤਾਲੀ ਪਰਸੈਂਟ ਆ, ਤੇ ਐਟਲੀਸਟ ਤੇਤੀ ਪਰਸੈਂਟ ਰਿਪਰੈਜ਼ੈਂਟੇਸ਼ਨ ਤੇ ਹੋਣੀ ਚਾਹੀਦੀ ਹੈ।
ਹੂੰ।
ਲੇਕਿਨ ਪੰਜਾਬ ਦੀ ਪ੍ਰੋਬਲਮ ਹੈ ਇੱਕ, ਅਸੀਂ ਜਾਣ ਕੇ ਨਹੀਂ ਬਿਲਡ ਕਰਨ ਦੇ ਰਹੇ ਕਿ ਪੰਜਾਬ ਦਾ ਯੂਥ ਰਾਜਨੀਤੀ ਚ ਆ ਜਾਏ। ਬੜੀ ਤਗੜੀ ਮਾਰ ਹੈ। ਤੇ।